ਬੇਅਦਬੀ ਕਾਨੂੰਨ ਮੰਗਿਆ ਸਿੱਖਾਂ ਨੇ, ਕਿੰਨੇ ਸਾਲ ਹੋ ਗਏ ਜੀ ਮੰਗਦਿਆਂ ਨੂੰ? ਬਰਗਾੜੀ ਤੋਂ ਬਾਅਦ ਤੇ ਪਹਿਲਾਂ ਵੀ ਆਵਾਜ਼ ਚੱਕੀ ਜਾਂਦੀ ਰਹੀ ਹੈ, ਲੇਕਿਨ ਚਲੋ ਬਰਗਾੜੀ ਤੇ ਤੁਸੀਂ ਮੰਨ ਹੀ ਲਓ ਨਾ, ਬਰਗਾੜੀ ਤੋਂ ਸਟਾਰਟਿੰਗ ਉੱਥੇ ਹੀ ਮੰਨ ਲਓ।
ਹੂੰ
ਕਿੰਨੇ ਸਾਲ ਹੋ ਗਏ ਜੀ, ਕੋਈ ਬੇਅਦਬੀ ਕਾਨੂੰਨ ਬਣਿਆ ਸਿੱਖਾਂ ਲਈ? ਨਹੀਂ ਬਣਿਆ।
ਹੂੰ
ਗਊ ਮਾਤਾ ਲਈ ਸਾਰੇ ਕਾਨੂੰਨ ਹੈ ਹਰੇਕ ਸਟੇਟ 'ਚ, ਅਪਰੋਕਸੀਮੇਟ ਹਰੇਕ ਸਟੇਟ 'ਚ, ਕਾਊ ਬੈਲਟ 'ਚ ਤਾਂ ਹੈ ਹੀ ਹੈ। ਕਿਆ ਤੁਸੀਂ ਦੇਖਿਆ ਕਿਸੇ ਨੇ ਵੀ ਕੋਈ ਇੱਥੇ ਜਾ ਕੇ ਕਿਸੇ ਨੇ ਕੋਈ ਮਾਰਚ, ਰੋਸ ਮਾਰਚ ਵੀ ਕੱਢਿਆ ਹੋਵੇ ਵੀ ਗਊ ਮਾਤਾ ਲਈ ਕਾਨੂੰਨ ਬਣਾ ਦਿਓ? ਨਹੀਂ ਕੱਢਿਆ ਨਾ, ਆਪਣੇ ਆਪ ਹੀ ਗਵਰਨਮੈਂਟ ਨੇ ਬਣਾ ਕੇ ਦੇ ਦਿੱਤਾ, ਹੋ ਗਿਆ। ਮੁਸਲਿਮ ਪਰਸਨਲ ਲਾ ਬੋਰਡ, ਤੁਸੀਂ ਦੇਖਿਆ ਕਿਸੇ ਮੁਸਲਮਾਨਾਂ ਨੂੰ ਵੀ ਸਾਡਾ ਪਰਸਨਲ ਲਾ ਬੋਰਡ ਬਣਾ ਕੇ ਦਿਓ ਤੇ ਨਹੀਂ ਤੇ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ?
ਹੂੰ
ਨਹੀਂ ਹੈ। ਉਹਨਾਂ ਨੇ ਜ਼ਰਾ ਜਿਹਾ ਕਿਹਾ, ਗਵਰਨਮੈਂਟ ਨੇ ਗੱਲ ਮੰਨੀ ਤੇ ਮੁਸਲਿਮ ਪਰਸਨਲ ਲਾ ਬੋਰਡ ਬਣਾਤਾ। ਸਿੱਖਾਂ ਨੂੰ ਕਿੰਨਾ ਟਾਈਮ ਹੋ ਗਿਆ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸੰਘਰਸ਼ ਕਰਦਿਆਂ ਨੂੰ। ਹੁਣ ਜੇ ਬੇਅਦਬੀ ਦਾ ਮਾਮਲਾ ਬਣਨ ਵੀ ਲੱਗਿਆ ਤਾਂ ਹੁਣ ਸਾਰੇ ਧਰਮਾਂ ਲਈ ਬਣਾਓ। ਮੈਂ ਉਹ ਪਿੱਛੇ ਜਿਹੇ ਇੱਕ ਗੱਲ ਕਹੀ ਸੀ ਜੀ ਵੀ ਇਹ ਸਿਰਫ ਜਾਂ ਤੇ ਸਿਰਫ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਬਣਾਓ, ਚਲੋ ਤੁਸੀਂ ਨਹੀਂ ਬਣਾ ਸਕਦੇ ਇਕੱਲੇ ਇੱਕ ਧਰਮ ਲਈ ਬਣਾ ਦਿਓ, ਸਾਰੇ ਧਾਰਮਿਕ ਗ੍ਰੰਥਾਂ ਲਈ ਬਣਾਓ। ਲੇਕਿਨ ਸਰਕਾਰ ਕਿਆ ਕਰ ਰਹੀ ਹੈ? ਸਰਕਾਰ ਕਹਿ ਰਹੀ ਹੈ ਜੀ ਅਸੀਂ ਲੋਕਾਂ ਤੋਂ ਪੁੱਛਾਂਗੇ ਕਿਆ ਚੀਜ਼ ਬੇਅਦਬੀ ਔਰ ਕਿਆ ਚੀਜ਼ ਬੇਅਦਬੀ ਨਹੀਂ ਹੈ। ਹੁਣ ਇਹੀ ਲੋਕ ਦੱਸਣਗੇ ਵੀ ਕੋਈ ਯੂਟਿਊਬਰ ਅਗਰ ਕੋਈ ਕਾਲੀ ਮਾਤਾ ਦਾ ਰੂਪ ਧਾਰਨ ਕਰੇ ਤੇ ਉਹ ਬੇਅਦਬੀ ਹੈ, ਵੈਸੇ ਟੀਵੀ ਸੀਰੀਅਲ 'ਚ ਕੋਈ ਕਰੇ ਕੋਈ ਬੇਅਦਬੀ ਨਹੀਂ ਹੈ, ਕਾਵੜ ਯਾਤਰਾ 'ਚ ਕੋਈ ਜੋ ਮਰਜ਼ੀ ਕਰੇ ਉਹ ਬੇਅਦਬੀ ਨਹੀਂ ਹੈ ਜੀ, ਔਰ ਜਗਰਾਤਿਆਂ 'ਚ ਜਿਹੜੀ ਝਾਂਕੀਆਂ ਹੁੰਦੀਆਂ ਇਹਦੇ 'ਚ ਕੋਈ ਕਰੇ ਤਾਂ ਉਹ ਬੇਅਦਬੀ ਨਹੀਂ ਹੈ।
ਫਿਰ ਬੇਅਦਬੀ। ਹੂੰ ਹੂੰ
ਕਿਵੇਂ ਕਾਨੂੰਨ ਬਣ ਜਾਏਗਾ ਜੀ? ਇਹਨਾਂ ਲੋਕਾਂ ਨੇ ਨਹੀਂ ਬਣਨ ਦੇਣਾ। ਪੰਜਾਬ ਨੂੰ ਬਹੁਤ ਸ਼ਾਤਰਾਨਾ ਤਰੀਕੇ ਨਾਲ ਬਦਨਾਮ ਕਰਨ ਦੀ ਚਾਲ ਹੈ।
ਕਾਵੜ ਯਾਤਰਾ ਨੂੰ ਕਿੱਦਾਂ ਦੇਖਦੇ ਹੋ? ਪਿੱਛੇ ਇੱਕ ਹਰਿਆਣੇ ਦਾ ਹੀ ਮੁੰਡਾ ਸੀ, ਉਹ ਵੀ ਬਰੀਜ਼ਾ ਗੱਡੀ ਸੀ ਉਹਦੀ, ਕਹਿੰਦਾ ਮੈਂ ਤੇ ਮੇਰੇ ਪਿਓ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਗੱਡੀ ਲਈ ਸੀ,
ਹਾਂ ਮੈਂ ਦੇਖਿਆ ਜੀ, ਹਾਂ ਬਿਲਕੁਲ,
ਤੇ ਕਹਿੰਦਾ ਪੰਜ ਮਿੰਟ ਨਹੀਂ ਲਾਏ ਇਹਨਾਂ ਨੇ ਸਾਡੀ ਗੱਡੀ ਖਤਮ ਕਰਤੀ ਤੇ ਉਸ ਤੋਂ ਬਾਅਦ ਬਸ ਮਾਫੀ ਮੰਗਦੇ ਪਏ।
ਹਾਂ ਜੀ। ਦੇਖੋ ਕਾਵੜ ਲਿਆਉਣ ਦੀ ਜਿਹੜੀ ਰੀਤ ਹੈ ਜਾਂ ਜਿਹੜੀ ਪਰੰਪਰਾ ਹੈ ਵੀ ਕਾਫੀ ਪੁਰਾਣੀ ਹੈ ਜੀ।
ਹੂੰ
ਠੀਕ ਹੈ ਜੀ। ਹੁਣ ਇਹਦੇ 'ਚ ਹੋਇਆ ਕਿਆ ਜੀ, ਮੌਸਮੀ ਧਰਮ ਜਾਗਦਾ ਕੁਝ ਲੋਕਾਂ ਦਾ, ਮੌਸਮੀ ਮੌਸਮੀ ਧਰਮ ਹੈ।
ਮੌਸਮੀ ਦਾ ਨੂੰ
ਸਾਵਨ ਲੱਗ ਗਿਆ, ਮੌਸਮ ਬਣ ਗਿਆ, ਬਾਰਿਸ਼ ਬੁਰਿਸ਼ ਦਾ ਮੌਸਮ ਬਣ ਗਿਆ, ਸਾਵਨ ਲੱਗ ਗਿਆ ਜਾਂ ਨਹੀਂ, ਹੁਣ ਚਲੋ ਬਈ ਲੱਗੋ ਲਾਈਨਾਂ 'ਚ।
ਹੂੰ
ਕੁਝ ਬਹੁਤ ਡਾਊਨ ਲੈਵਲ ਦੇ ਲੋਕ ਵੀ ਇਹਦੇ 'ਚ ਸ਼ਾਮਿਲ ਹੋ ਜਾਂਦੇ ਆ।
ਹੂੰ
ਬਹੁਤ ਪਵਿੱਤਰ ਪਰੰਪਰਾ ਹੈ ਜੀ ਇਹ। ਇਹਦੇ 'ਚ ਹੁਣ ਦੇਖਾ ਦੇਖੀ ਜਿਹਦਾ ਜਿਹਦਾ ਜੋ ਮਨ ਕਰਦਾ ਹੈ। ਅਸਲ 'ਚ ਇਸ ਦਾ ਮੇਨ ਰੀਜ਼ਨ ਹੈ ਕਿ ਹਿੰਦੂਇਜ਼ਮ ਦੇ ਵਿੱਚ ਕੋਈ ਸਿਸਟਮ ਨਹੀਂ ਹੈ ਜੀ, ਕਿਸੇ ਵੀ ਚੀਜ਼ ਦਾ ਬਣਿਆ ਹੀ ਨਹੀਂ, ਹੁਣ ਤੱਕ ਨਹੀਂ ਬਣਿਆ।
ਕਿਵੇਂ ਲੈ ਕੇ ਆਣੀ ਹੈ, ਕਿਵੇਂ ਕਿਆ ਕਰਨਾ ਹੈ, ਕਿਆ ਨਹੀਂ ਕਰਨਾ ਹੈ। ਅੱਜ ਕਾਵੜ ਦੇ ਅੱਜ ਕੁਝ ਲੋਕਾਂ ਦੀ ਇਹਨਾਂ ਗਲਤੀਆਂ ਦੇ ਕਰਕੇ ਅੱਜ ਕਾਵੜ ਯਾਤਰਾ ਤੇ ਵੀ ਉਂਗਲ ਚੱਕੀ ਜਾਂਦੀ ਹੈ। ਬਹੁਤ ਸੇ ਲੋਕ ਹੈ ਜਿਹੜੇ ਕਹਿੰਦੇ ਹੁਣ ਤੇ ਬੈਨ ਹੋਣੀ ਚਾਹੀਦੀ ਹੈ ਜੀ, ਲੇਕਿਨ ਪੰਜਾਬ ਹਿੰਦੂਆਂ ਲਈ ਬਹੁਤ ਸੇਫ ਜਗ੍ਹਾ ਹੈ।
ਹਿੰਦੂਆਂ ਲਈ ਸੇਫ ਜਗ੍ਹਾ?
ਬਿਲਕੁਲ, ਪੂਰੇ ਹਿੰਦੁਸਤਾਨ ਦੇ ਵਿੱਚ ਕੱਲਾ ਪੰਜਾਬ ਐਸੀ ਜਗ੍ਹਾ ਹੈ ਜਿਹੜਾ ਹਿੰਦੂਆਂ ਹਿੰਦੂਆਂ ਲਈ ਸਭ ਤੋਂ ਜ਼ਿਆਦਾ ਸੇਫ ਜਗ੍ਹਾ ਹੈ, ਸਭ ਤੋਂ ਜ਼ਿਆਦਾ।
ਹਰਿਦੁਆਰ ਤੋਂ ਵੀ ਜ਼ਿਆਦਾ?
ਹਰਿਦੁਆਰ ਤੇ ਬਹੁਤ ਜ਼ਿਆਦਾ ਅਨਸੇਫ ਹੈ, ਬਹੁਤ ਜ਼ਿਆਦਾ, ਉਹਦੇ ਤੋਂ ਵੀ ਤੋਂ ਬਹੁਤ ਜ਼ਿਆਦਾ, ਬਹੁਤ ਉੱਪਰ।
ਅਯੋਧਿਆ ਤੋਂ ਵੀ ਜ਼ਿਆਦਾ?
ਯੂਪੀ ਦੇ ਵਿੱਚ ਸ਼ੋਭਾ ਯਾਤਰਾਵਾਂ ਤੇ ਪੱਥਰਬਾਜੀ ਹੋਣਾ ਹਰ ਸਾਲ ਹੁੰਦੀ ਹੈ, ਐਵਰੀ ਈਅਰ ਹੁੰਦੀ ਹੈ, ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਹੁੰਦੀ ਹੈ।
ਹੂੰ
ਮੱਧ ਪ੍ਰਦੇਸ਼ 'ਚ ਹੁੰਦੀ ਹੈ, ਗੁਜਰਾਤ 'ਚ ਹੋਈ ਹੈ, ਝਾਰਖੰਡ 'ਚ ਹੋਈ ਹੈ, ਬੰਗਾਲ 'ਚ ਹੋਈ ਹੈ, ਹਿਮਾਚਲ 'ਚ ਹੋਈ ਹੈ। ਹਿਮਾਚਲ ਦਾ ਮੈਂ ਪੱਕਾ ਨਹੀਂ ਕਹਿ ਸਕਦਾ। ਤੇ ਲਗਭਗ ਇਹ ਸਾਰੀ ਜਿਹੜੀ ਕਾਓ ਬੈਲਟ ਕਹਿ ਲਓ ਇਹਨੂੰ ਜਾਂ ਹਿੰਦੀ ਬੈਲਟ ਕਹਿ ਲਓ, ਇਹਦੇ 'ਚ ਸਾਰੇ 'ਚ ਪੱਥਰਬਾਜੀ ਹੋਈ ਹੈ ਸ਼ੋਭਾ ਯਾਤਰਾਵਾਂ ਤੇ, ਸਿਰਫ ਪੰਜਾਬ 'ਚ ਨਹੀਂ ਹੋਈ ਜੀ ਅੱਜ ਤੱਕ। ਇੱਕ ਘਟਨਾ ਕੋਈ ਦੱਸ ਦਵੇ, ਇੱਕ ਸਿੰਗਲ ਇੱਕ ਵੀ ਘਟਨਾ ਨਹੀਂ ਹੈ ਪੰਜਾਬ ਦੇ ਵਿੱਚ, ਪੰਜਾਬ 'ਚ ਕਿਸੇ ਸ਼ੋਭਾ ਯਾਤਰਾ ਤੇ ਕੋਈ ਪੱਥਰਬਾਜੀ ਹੋਈ ਹੋਵੇ।
ਹੂੰ
ਜਿੱਥੇ ਇਹਨਾਂ ਦੇ ਯੋਗੀ ਜੀ ਦੀ ਸਰਕਾਰ ਹੈ, ਇਹਨਾਂ ਦੇ ਹਿੰਦੂ ਹਿਰਦਿਆਂ ਦੀ ਸਮਰਾਟ ਹੈ, ਉੱਥੇ ਤੇ ਰੋਜ਼ ਦਾ ਕੰਮ ਹੈ, ਰੋਜ਼ ਉੱਥੋਂ ਪਲਾਇਨ ਕਰਦਾ ਹੈ ਹਿੰਦੂ, ਉੱਥੇ ਨਹੀਂ ਬੋਲਣਗੇ ਇਹ। ਦਿੱਲੀ ਦੇ ਵਿੱਚੋਂ ਹਿੰਦੂ ਪਲਾਇਨ ਕਰ ਰਿਹਾ ਜੀ, ਧੀਆਂ ਰੋਜ਼ ਮਾਰੀਆਂ ਜਾ ਰਹੀਆਂ ਹਿੰਦੂਆਂ ਦੀਆਂ, ਯੂਪੀ ਔਰ ਦਿੱਲੀ ਖਾਸ ਤੌਰ ਤੇ।
ਕਿਉਂ ਕਿਉਂ?
ਹਾਂਜੀ,
ਦੋਨੋਂ ਪਾਸੇ ਤਾਂ ਬੀਜੇਪੀ ਦੀ ਸਰਕਾਰ ਹੈ।
ਮਾਰੀਆਂ ਜਾਂਦੇ ਤਾਂ ਰਿਕਾਰਡ ਚੱਕੋ, ਐਨਸੀਆਰਬੀ ਦਾ ਡਾਟਾ ਚੱਕੋ, ਸਭ ਤੋਂ ਜ਼ਿਆਦਾ ਰੇਪ ਅਪਰੋਕਸੀਮੇਟ, ਸਭ ਤੋਂ ਜ਼ਿਆਦਾ ਰੇਪ ਜਿਹੜੇ ਆ ਯੂਪੀ 'ਚ ਹੁੰਦੇ ਆ।
ਹੂੰ
ਹਜ਼ਾਰੋਂ ਬੱਚੀਆਂ ਗਾਇਬ ਹੈ, ਹਜ਼ਾਰੋਂ, ਚਾਲੀ ਪੰਤਾਲੀ ਹਜ਼ਾਰ ਕੁੜੀਆਂ ਹਿੰਦੂਆਂ ਦੀਆਂ ਬੱਚੀਆਂ ਗਾਇਬ ਹੈ ਯੂਪੀ ਚੋਂ, ਕੁਛ ਨਹੀਂ ਪਤਾ ਕਿੱਧਰ ਗਈਆਂ, ਜ਼ਮੀਨ ਖਾ ਗਈ, ਅਸਮਾਨ ਨਿਕਲ ਗਿਆ।
ਹੂੰ
ਇਹੀ ਹਾਲ ਗੁਜਰਾਤ ਦੇ ਹੈ। ਆਪਾਂ ਹੈ ਕਿੱਥੇ ਹੈ ਜੀ? ਜਿੰਨਾ ਕੁਝ ਹਿੰਦੂ ਸੁਸਾਇਟੀ ਨਾਲ ਹੋ ਰਿਹਾ ਨਾ ਜੀ, ਅਗਰ ਉਹਨੂੰ ਬਹੁਤ ਜ਼ਿਆਦਾ ਖਿਆਲ ਨਾਲ ਦੇਖੋ ਤੇ ਆਪਾਂ ਨੂੰ ਫਿਰ ਇਹ ਸਮਝ ਲੱਗਦੀ ਹੈ ਕਿ ਇਹ ਲੋਕ ਕਰ ਕਿਆ ਰਹੇ ਨੇ। ਲੋਕਾਂ ਦਾ ਲੋਕਾਂ ਦਾ ਦਾ ਜਿਹੜਾ ਧਿਆਨ ਹੈ ਉਹ ਡਾਇਵਰਟ ਕਰ ਰਹੇ ਨੇ ਇਹਨਾਂ ਚੀਜ਼ਾਂ ਵੱਲ।
ਤੇ ਜਿਹੜੇ ਆ ਅਰਮਾਨ ਮਲਿਕ ਦੇ ਮਸਲੇ ਦੇ ਵਿੱਚ ਜ਼ਿਆਦਾ ਬੋਲਦੇ ਪਏ ਆ, ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਹਿੰਦੂਆਂ ਵਾਸਤੇ ਪੰਜਾਬ ਸੇਫ ਨਹੀਂ ਹੈਗਾ, ਅਸੀਂ ਇੱਥੇ ਸੇਫ ਨਹੀਂ ਬੈਠੇ।
ਰਾਈ ਦੁਕਾਨਾਂ ਹੈ ਨਾ ਜੀ, ਆਪਣੀ ਆਪਣੀ ਦੁਕਾਨਾਂ ਖੋਲ੍ਹਣੀਆਂ। ਤੁਸੀਂ ਪੂਰੇ ਹਿੰਦੁਸਤਾਨ 'ਚ ਜਾਓ, ਪੂਰੇ ਕਿਸੇ ਤੋਂ ਕਿਸੇ ਵੀ ਹਿੰਦੂਵਾਦੀ ਤੋਂ ਪੁੱਛੋ ਸਭ ਤੋਂ ਵਧੀਆ ਪਾਰਟੀ ਕਿਹੜੀ ਹੈ, ਉਹ ਕਹੇਗਾ ਬੀਜੇਪੀ, ਹਨਾ।
ਬੀਜੇਪੀ ਕਹੂਗਾ, ਪੰਜਾਬ ਦੇ ਹਿੰਦੂ ਵੀ ਕਹਿੰਦੇ,
ਤੁਹਾਡੇ ਦਿਮਾਗ 'ਚ ਹੈ ਨਾ, ਤੁਹਾਡੇ ਦਿਮਾਗ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਹਿਸਾਬ ਨਾਲ ਹਿੰਦੁਸਤਾਨ ਦੇ ਵਿੱਚ ਕਿਹੜੀ ਐਸੀ ਕਮਿਊਨਿਟੀ ਹੈ ਜੋ ਹਿੰਦੂਆਂ ਲਈ ਥ੍ਰੈਟ ਹੈ, ਉਹ ਕਹੇਗਾ ਮੁਸਲਮਾਨ।
ਹੂੰ
ਪੈਟ ਹੈ ਨਾ ਜੀ ਇਹ ਗੱਲ।
ਬਿਲਕੁਲ।
ਪੰਜਾਬ 'ਚ ਆ ਜਾਓ ਹੁਣ, ਪੰਜਾਬ 'ਚ ਪੁੱਛੋ ਜੀ ਤੁਹਾਡੇ ਲਈ ਕਿਆ ਪ੍ਰੋਬਲਮ ਹੈ ਤੁਹਾਨੂੰ, ਸਾਨੂੰ ਸਿੱਖਾਂ ਤੋਂ ਪ੍ਰੋਬਲਮ ਹੈ।
ਹੂੰ
ਇਹ ਸਾਰਾ ਕਾਂਗਰਸੀ ਲਾਣਾ ਸਾਰਾ ਅੱਜ ਬੀਜੇਪੀ 'ਚ ਜਾ ਕੇ ਬੀਜੇਪੀ ਦੇ ਝੰਡੇ ਚੱਕ ਕੇ ਆਪਣੇ ਆਪ ਨੂੰ ਬਹੁਤ ਬੜਾ ਦੇਸ਼ ਭਗਤ ਘੋਸ਼ਿਤ ਕਰ ਰਿਹਾ ਹੈ।
ਕੋਸ਼ਿਸ਼ ਕਰ
ਪੰਜਾਬ ਤੇ ਸਭ ਤੋਂ ਸੇਫੈਸਟ ਪਲੇਸ ਹੈ ਜਨਾਬ। ਤੁਸੀਂ ਯੂਪੀ 'ਚ ਜਾਓ, ਮੰਦਰਾਂ ਦੇ ਨਾਲ ਕਿਆ ਨਹੀਂ ਹੋਇਆ, ਮੰਦਰਾਂ ਦੇ ਵਿੱਚ ਟਾਇਲਟ ਤੱਕ ਬਣਾਏ ਗਏ ਹੈ। ਮੂਰਤੀਆਂ ਹੁਣ ਦਿੱਲੀ 'ਚ ਨਹੀਂ ਟੁੱਟੀਆਂ ਜੀ, ਕਾਲੀ ਦੇਵੀ ਦੀ ਮੂਰਤੀਆਂ ਤੋੜ ਕੇ ਥੱਲੇ ਜ਼ਮੀਨ ਤੇ ਸੱਟ ਸੁੱਟਤੀਆਂ ਸਰਕਾਰ ਨੇ ਚੱਕ ਕੇ। ਕੋਈ ਹੈ ਜੀ ਪੁੱਛਣ ਵਾਲਾ?
ਸਰਕਾਰ ਨੇ ਕਾਲੀ ਦੇਵੀ ਦੀਆਂ, ਤੇ ਉੱਥੇ ਕੋਈ ਬੋਲਿਆ ਨਹੀਂ।
ਹਾਂ, ਯੈਸ,
ਇਹ ਕਾਲੀ ਮਾਤਾ ਜੇ ਨੇ ਰੂਪ ਧਾਰ ਲਿਆ, ਉੱਥੇ ਸਾਰੇ ਮਗਰ ਪੈ ਗਏ।
ਉੱਥੇ ਸਾਰੇ ਮਗਰ, ਮੈਂ ਉਹੀ ਤੇ ਗੱਲ ਕਹਿੰਦਾ ਜੀ, ਉੱਥੇ ਇੱਧਰ ਇਹ ਮਗਰ ਪੈ ਗਏ, ਉੱਧਰ ਇਹਨਾਂ ਨੇ ਕੁਝ ਨਹੀਂ ਬੋਲਣਾ। ਕਾਸ਼ੀ ਸਭ ਤੋਂ ਪ੍ਰਾਚੀਨ ਸ਼ਹਿਰ ਦੱਸਿਆ ਜਾਂਦਾ, ਦੁਨੀਆ ਦਾ ਕੇਂਦਰ ਦੱਸਿਆ ਜਾਂਦਾ ਹੈ, ਹੈਨਾ।
ਹਾਂਜੀ, ਕੇਂਦਰ ਦੱਸਿਆ।
ਕਾਸ਼ੀ ਦੇ ਵਿੱਚ ਇੱਕ ਸੌ ਸੱਠ ਸ਼ਿਵਲਿੰਗ ਯੋਗੀ ਆਦਿੱਤਿਆਨਾਥ ਦੀ ਸਰਕਾਰ ਨੇ ਤੁੜਵਾ ਕੇ ਅੱਸੀ ਨਾਲੇ ਦੇ ਬਰਾਬਰ ਇੱਕ ਪਲਾਟ ਦੀ ਭਰਤੀ 'ਚ ਸੁੱਟਵਾ ਦਿੱਤੇ। ਮੌਕੇ ਤੇ ਟਰੈਕਟਰ ਟਰਾਲੀ ਵਾਲੇ ਦੋਵੇਂ ਫੜ ਲਏ ਗਏ। ਲੰਕਾ ਥਾਣੇ ਦੇ ਵਿੱਚ ਅੱਜ ਵੀ ਇੱਕ ਸੌ ਸੱਠ ਸ਼ਿਵਲਿੰਗ ਪਏ ਆ। ਕੇਸ ਦੀ ਅਪਡੇਟ ਪਤਾ ਕਰ ਲਓ, ਕੇਸ 'ਚ ਕਿਆ ਹੋਇਆ, ਕੁਛ ਨਹੀਂ ਹੋਇਆ। ਉਧਰ ਨਹੀਂ ਬੋਲਣਗੇ ਕਿਉਂਕਿ ਬੀਜੇਪੀ ਦੀ ਸਰਕਾਰ ਹੈ।
ਹੂੰ ਹੂੰ
ਦਿੱਲੀ 'ਚ ਨਹੀਂ ਬੋਲਣਗੇ, ਦਿੱਲੀ 'ਚ ਬੀਜੇਪੀ ਦੀ ਸਰਕਾਰ ਹੈ।
ਹੂੰ
ਪੰਜਾਬ 'ਚ ਮਾਹੌਲ ਖਰਾਬ ਕਰਨਗੇ ਕਿ ਇੱਥੇ ਸਰਕਾਰ ਲਿਆਣੀ ਹੈ, ਇੱਥੇ ਦਿਖਾਣਾ ਹੈ ਲੋਕਾਂ ਨੂੰ ਕਿ ਹਿੰਦੂ ਬਹੁਤ ਅਨਸੇਫ ਹੈ ਪੰਜਾਬ ਦੇ ਵਿੱਚ, ਸਾਹ ਹੀ ਨਹੀਂ ਆਉਂਦਾ ਆਉਂਦਾ ਹਿੰਦੂਆਂ ਨੂੰ। ਪੰਜਾਬ ਮੇਜਰ ਕ੍ਰਾਈਸਿਸ ਦੇ ਵਿੱਚ ਹੈ, ਗੱਲ ਨੂੰ ਸਮਝਣ ਦੀ ਲੋੜ ਹੈ।
ਤੁਸੀਂ ਕਿਹਾ ਸਭ ਤੋਂ ਸੇਫ ਜਗ੍ਹਾ, ਤੁਸੀਂ ਕਿਹਾ ਸਭ ਤੋਂ ਸੇਫ ਜਗ੍ਹਾ ਪੰਜਾਬ।
ਹਾਂਜੀ ਹਾਂ, ਲੇਕਿਨ ਮੇਜਰ ਕ੍ਰਾਈਸਿਸ ਵੀ ਤਾਂ ਹੋ ਰਹੇ ਨੇ ਨਾ ਜੀ, ਪੰਜਾਬ ਦੇ ਵਿੱਚ ਹੀ ਮੇਜਰ ਕ੍ਰਾਈਸਿਸ ਹੋ ਰਹੇ ਨੇ। ਐਸੀ ਐਸੀ ਗੱਲਾਂ ਤਾਂ ਮੇਜਰ ਕ੍ਰਾਈਸਿਸ ਫੈਲਾਏ ਜਾ ਰਹੇ ਨੇ।
ਹੂੰ
ਨਸ਼ਾ ਸਾਡੀ ਬਿਗੇਸਟ ਪ੍ਰੋਬਲਮ ਹੈ।
ਹੂੰ
ਤੁਸੀਂ ਦਿਖਾਓ ਕੋਈ ਬੋਲਦਾ ਹੋਇਆ, ਕਿਆ ਇਕੱਲੇ ਸਿੱਖਾਂ ਦੇ ਬੱਚੇ ਮਰ ਰਹੇ ਆ ਜੀ ਨਸ਼ੇ ਨਾਲ? ਹਿੰਦੂਆਂ ਦੇ ਨਹੀਂ ਮਰਦੇ?
ਮਰਦੇ।
ਫਿਰ ਜੀ ਕਿਸੇ ਵੀ ਐਸੀ ਕੋਈ ਵੀ ਐਸੀ ਗੱਲ ਹੋਵੇ ਜਿਹਦੇ ਦੇ ਵਿੱਚ ਧਰਮ ਦਾ ਫਾਇਦਾ ਹੋਵੇ ਜਾਂ ਚਲੋ ਪੰਜਾਬ ਦਾ ਕੋਈ ਫਾਇਦਾ ਹੋਵੇ ਜਾਂ ਕੋਈ ਚਲੋ ਭਲਾ ਮਾਨਸੀ ਹੋਵੇ ਪੰਜਾਬ ਨਾਲ ਕੋਈ, ਉਹ ਐਸੇ ਕਿਸੇ ਮਸਲੇ 'ਚ ਤੁਹਾਨੂੰ ਨਹੀਂ ਦਿਖਾਈ ਦੇਣਗੇ। ਦਿਖਿਆ ਤਾਂ ਤੁਸੀਂ ਮੈਨੂੰ ਦੱਸ ਦਿਓ।
ਪਾਣੀ ਦੇ ਮਸਲੇ ਤੇ ਕਿਉਂ ਨਹੀਂ ਬੋਲਦੇ?
ਪਾਣੀ ਦਾ
ਪਾਣੀ ਸਿਰਫ ਕਿਸੇ ਇੱਕ ਧਰਮ ਨੇ ਥੋੜ੍ਹੀ ਨਾ ਪੀਣਾ।
ਅਸਲ 'ਚ ਰਹਿ ਇੱਥੇ ਰਹੇ ਦੇ, ਲੇਕਿਨ ਇਹਨਾਂ ਦੀ ਡੈਡੀਕੇਸ਼ਨ ਜਮਨਾ ਪਾਰ ਹੈ। ਜੇ ਪੰਜਾਬ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਹੈ ਉਹ ਪੰਜਾਬ ਨੂੰ ਡੈਡੀਕੇਟਿਡ ਹੈਗੇ ਆ, ਪੰਜਾਬੀ, ਉਹਦੇ 'ਚ ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਿਮ ਵੀ ਹੈ, ਈਸਾਈ ਵੀ ਹੈ, ਸਾਰੇ ਹੈ।
ਹੂੰ ਹੂੰ
ਲੇਕਿਨ ਜਿਹੜੇ ਹਿੰਦੂਆਂ ਦੇ ਸੋ ਕਾਲਡ ਲੀਡਰ ਹੈ, ਇਹਨਾਂ ਨੂੰ ਪੰਜਾਬ ਤੋਂ ਕੋਈ ਲੈਣ ਦੇਣ ਨਹੀਂ ਹੈ। ਇਹਨਾਂ ਦੀ ਸਾਰੀ ਡੈਡੀਕੇਸ਼ਨ ਜਮਨਾ ਪਾਰ ਹੈ। ਜੋ ਚੀਜ਼ਾਂ ਅੱਜ ਯੂ ਮੈਂ ਉਹੀ ਗੱਲ ਕਹਿੰਦਾ, ਜੋ ਚੀਜ਼ਾਂ ਯੂਪੀ 'ਚ ਹੋ ਰਹੀਆਂ ਪੰਜਾਬ 'ਚ ਤਾਂ ਉਹਦਾ ਇੱਕ ਪਰਸੈਂਟ ਵੀ ਨਹੀਂ ਹੋਇਆ ਜੀ ਕੁਝ ਵੀ,
ਹੂੰ
ਕਦੇ ਵੀ ਨਹੀਂ ਹੋਇਆ।
ਹੋਇਆ ਨਹੀਂ।
ਇਹ ਹੁਣ ਜ਼ਰੂਰ ਜਗਰਾਤਿਆਂ ਦੇ ਵਿੱਚ ਦੇਖੋ ਝਾਂਕੀਆਂ ਝੁੰਕੀਆਂ ਲੱਗ ਗਏ ਨੇ ਕੱਢਣ, ਔਰ ਹੁੰਦੇ ਨਹੀਂ ਕੱਢ ਰਹੇ, ਖੈਰ ਤੇ ਖਾਸਾ ਟਾਈਮ ਹੋ ਗਿਆ, ਪਰ ਹਾਲੇ ਫਿਰ ਵੀ ਥੋੜਾ ਜਿਹਾ ਲੁਕਿਆ ਛਿਪਿਆ ਹੈਗਾ।
ਹੂੰ
ਹੁਣ ਵੀ ਟਾਈਮ ਹੈ ਇਹਨਾਂ ਨੂੰ ਰੋਕਣ ਦਾ, ਸਹੀ ਤਰੀਕੇ ਨਾਲ ਚੱਲਣ ਦਾ। ਹਿੰਦੂਇਜ਼ਮ ਦੇ ਵਿੱਚ ਬਹੁਤ ਬਿਗੇਸਟ ਪ੍ਰੋਬਲਮ ਹੈਗੀ ਹੈ, ਕਾਸਟਿਜ਼ਮ ਬਹੁਤ ਵੱਡੀ ਪ੍ਰੋਬਲਮ ਹੈ। ਜਿਵੇਂ ਮੈਂ ਕਿਹਾ ਕਿ ਇੱਕ ਯਾਦਵ ਨੂੰ ਉਹਦੀ ਉਹਦੀ ਸ਼ਿਖਾ ਵੱਢਤੀ।
ਮੈਂ ਉਦੋਂ ਇਹ ਗੱਲ ਕਰਨ ਲੱਗਾ ਸੀ ਵੀ ਯਾਦਵ ਯਾਦਵ ਕੁਲ ਨੂੰ ਸ਼੍ਰੀ ਕ੍ਰਿਸ਼ਨ ਜੀ ਨਾਲ ਜੋੜਿਆ ਜਾਂਦਾ, ਤੇ ਸ਼੍ਰੀ ਕ੍ਰਿਸ਼ਨ ਜੀ ਦੇ ਕੁਲ ਦੇ ਬੰਦੇ ਨਾਲ ਇਹਨਾਂ ਨੇ ਇਹ ਕੁਝ ਕੀਤਾ।
ਹਾਂਜੀ ਹਾਂ, ਸਭ ਦੇ ਸਾਹਮਣੇ ਕੀਤਾ ਹੈ ਜੀ। ਦੱਸੋ, ਦੇਖੋ ਕਿੰਨੇ ਕਿੰਨਾ ਉਹਦੇ ਨਾਲ ਅਤਿਆਚਾਰ ਹੋਇਆ ਜੀ ਮੁੰਡੇ ਨਾਲ।
ਹੂੰ।
ਇੱਥੇ ਇੱਕ ਧਿਰ ਹੈ ਜਿਹੜੀ ਧਿਰ ਹੈ ਮੰਨਦੀ ਹੈ, ਪੂਰੀ ਤਰ੍ਹਾਂ ਤੋਂ ਡੈਡੀਕੇਸ਼ਨ ਨਾਲ ਮੰਨਦੀ ਹੈ ਕਿ ਵਰਣ ਆਸ਼ਰਮ ਜਿਹੜਾ ਹੈ, ਯਾਨੀ ਵਰਣ ਵਿਵਸਥਾ ਜਿਹੜੀ ਹੈ, ਉਹ ਆਧਾਰ ਹੈ ਸਨਾਤਨ ਧਰਮ ਦਾ।
ਹੂੰ।
ਇੱਕ ਬਹੁਤ ਵੱਡੀ ਗਿਣਤੀ ਹੈ ਜਿਹੜੀ ਇਹਨੂੰ ਡੈਡੀਕੇਟਿਡ ਹੈਗੀ ਹੈ।
ਹੂੰ।
ਮੈਨੂੰ ਲੱਗਦਾ ਹੈ ਕਿ ਸ਼ਾਇਦ ਅਰਮਾਨ ਮਲਿਕ ਦੇ ਕੇਸ 'ਚ ਵੀ ਇਹੀ ਕਾਰਨ ਹੈ। ਨਹੀਂ ਤਾਂ ਅੰਨਾ ਵੀ ਦੇਖ ਕੇ ਦੱਸ ਦਵੇ ਵੀ ਕਾਲੀ ਦਾ ਰੂਪ ਧਾਰਨ ਕਰਨ ਤੋਂ ਬਾਅਦ ਤੇ ਉਹਨੇ ਕੁਝ ਵੀ ਐਸਾ ਗਲਤ ਨਹੀਂ ਕੀਤਾ। ਔਰ ਰੂਪ ਧਾਰਨ ਕਰਨਾ ਕੋਈ ਬੇਅਦਬੀ ਨਹੀਂ ਹੈ, ਪਰੰਪਰਾ ਹੈ। ਔਰ ਇਹਦਾ ਮੈਂ ਤੁਹਾਨੂੰ ਸਭ ਤੋਂ ਵੱਡਾ ਐਗਜ਼ਾਮਪਲ ਦਿੱਤਾ ਨਰਿੰਦਰ ਮੋਦੀ, ਜਦੋਂ ਖੁਦ ਤਾਲੀ ਥਾਲੀ 'ਚ ਦੀਵੇ ਰੱਖ ਰੱਖ ਕੇ ਇੱਕ ਰਾਮ ਬਣੇ ਹੋਏ ਬੰਦੇ ਦਾ ਜਦੋਂ ਆਰਤੀ ਕਰ ਰਿਹਾ ਹੈ, ਹੁਣ ਇਸ ਤੋਂ ਵੱਡਾ ਕਿਆ ਪ੍ਰਮਾਣ ਹੋ ਸਕਦਾ?
ਹੂੰ।
ਇਹਦਾ ਮਤਲਬ ਨਰਿੰਦਰ ਮੋਦੀ ਪਾਗਲ ਹੈ?
ਹੂੰ।
ਯਾਨੀ ਰੂਪ ਧਾਰਨ ਕਰਨਾ ਤੇ ਪਰੰਪਰਾ ਹੈ ਜੀ, ਇਹ ਇੱਕ ਪਾਰਟ ਹੈ ਗੱਲ ਦਾ।
ਹੂੰ।
ਫਿਰ ਉਹ ਰੂਪ ਧਾਰਨ ਕਰਨ ਤੋਂ ਬਾਅਦ ਅਗਰ ਕੋਈ ਗਲਤ ਐਕਟੀਵਿਟੀ ਹੁੰਦੀ ਹੈ, ਉਹ ਬੇਅਦਬੀ ਦੀ ਸ਼ਰਣੀ ਚ ਆਉਂਦੀ ਹੈ।
ਤੁਸੀਂ ਕਿਹਾ ਵਰਨ ਜਿਹੜਾ ਹੈ ਉਹ ਅੱਜ ਵੀ ਚੱਲ ਰਿਹਾ, ਪਰ ਅਸੀਂ ਤਾਂ ਸਮਾਜ ਦੇ ਵਿੱਚ ਰਹਿ ਰਹੇ ਹਾਂ, ਇੱਥੇ ਤਾਂ ਕਿਹਾ ਜਾਂਦਾ ਵੀ ਸਾਰੇ ਇੱਕ ਬਰਾਬਰ ਨੇ।
ਹਾਂਜੀ। ਉਹਦੇ ਦੋ ਕਾਰਨ ਹੈ ਜੀ। ਇੱਕ ਤਾਂ ਪੰਜਾਬ ਜਿਹੜੀ ਧਰਤੀ ਹੈ, ਪੰਜਾਬ ਸ਼ੁਰੂ ਤੋਂ ਉਹਦਾ ਜਿਹੜਾ ਹਿਸਾਬ ਰਿਹਾ ਹੈ ਉਹ ਬਾਕੀ ਸਾਰੇ ਚੀਜ਼ਾਂ ਤੋਂ, ਸਾਰੇ ਦੇਸ਼ਾਂ ਤੋਂ, ਮੁਲਕਾਂ ਤੋਂ ਅਲੱਗ ਰਿਹਾ ਹੈ।
ਹੂੰ।
ਪੰਜਾਬ 'ਚ ਸਟਾਰਟਿੰਗ 'ਚ ਹੀ ਵਰਣ ਵਿਵਸਥਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਦੀ ਉਹ ਬਿਲਕੁਲ ਖਤਮ ਕਰਤੀ ਸੀਗੀ।
ਉਹ ਖਤਮ ਕਰ ਦਿੱਤਾ। ਹੂੰ।
ਠੀਕ ਹੈ ਜੀ, ਤਾਂ ਇਹ ਪਹਿਲੀ ਗੱਲ। ਉਹਦੇ ਕਰਕੇ, ਉਸ ਗੱਲ ਕਰਕੇ ਅੱਜ ਪੰਜਾਬ ਦੇ ਕਲਚਰ 'ਚ ਇਹ ਚੀਜ਼ ਸ਼ਾਮਿਲ ਹੋਈ ਹੈ। ਦੂਜੀ ਗੱਲ ਫਿਰ ਆਇਆ ਜੀ ਉਦਯੋਗੀਕਰਨ। ਜਦ ਵੱਡੀਆਂ ਵੱਡੀਆਂ ਇੰਡਸਟਰੀਆਂ ਬਣੀਆਂ, ਇੰਡਸਟਰੀਆਂ ਬਣਨ ਨਾਲ, ਉਦਯੋਗੀਕਰਨ ਦੇ ਨਾਲ ਇਹਨਾਂ ਚੀਜ਼ਾਂ 'ਚ ਮਾਨਤਾ ਇਹਨਾਂ ਦੀ ਘਟੀ ਹੈ।
ਹੂੰ।
ਲੇਕਿਨ ਅੱਜ ਵੀ ਇਸ ਟਾਈਮ ਵੀ, ਜਿਸ ਟਾਈਮ ਆਪਾਂ ਗੱਲ ਕਰ ਰਹੇ ਹਾਂ, ਇਸ ਟਾਈਮ 'ਚ ਵੀ ਵਰਣ ਵਿਵਸਥਾ ਦੇ ਪੁਰਜੋਰ ਸਮਰਥਕ ਹੈਗੇ ਆ, ਜਿਵੇਂ ਸ਼ੰਕਰਾਚਾਰਿਆ। ਸ਼ੰਕਰਾਚਾਰਿਆ ਦੀ ਪੋਸਟ ਤੇ ਜੋ ਮਰਜ਼ੀ ਬੈਠੇ, ਉਹ ਵਰਣ ਨੂੰ ਜਨਮਨਾ ਹੀ ਮੰਨੇਗੇ ਕਿ ਜਨਮ ਤੋਂ ਹੀ ਬ੍ਰਾਹਮਣ ਹੋ ਸਕਦਾ, ਜਨਮ ਤੋਂ ਹੀ ਛਤਰੀ ਹੋ ਸਕਦਾ, ਜਨਮ ਤੋਂ ਹੀ ਵੈਸ਼ਯ ਔਰ ਜਨਮ ਤੋਂ ਹੀ ਸ਼ੂਦਰ ਹੋ ਸਕਦਾ ਹੈ। ਉਹ ਨਹੀਂ ਬਦਲ ਸਕਦਾ।
ਅੱਜ ਵੀ ਇਹ ਗੱਲਾਂ ਕਹੀ ਜਾਂਦੀਆਂ।
ਹਾਂਜੀ ਹਾਂ, ਹੈਗੀ ਆ।
ਤੇ ਰਮਾਇਣ ਤਾਂ ਅਸੀਂ ਵਾਲਮੀਕੀ ਜੀ ਦੀ ਮੰਨਦੇ ਹਾਂ।
ਦੇਖੋ, ਚਲੋ ਮੈਂ ਇਸ ਮਸਲੇ ਤੇ ਮੈਂ ਫਿਲਹਾਲ ਕੋਈ ਰਾਏ ਨਹੀਂ ਦੇਣਾ ਚਾਹੁੰਦਾ, ਕਿਉਂਕਿ ਇਹ ਗੱਲ ਬਿਲਕੁਲ ਅਲੱਗ ਹੈ।
ਹੂੰ।
ਤੇ ਲੇਕਿਨ ਆਪਾਂ ਇਹ ਤੇ ਦੇਖ ਹੀ ਸਕਦੇ ਹਾਂ ਕਿ ਚਲੋ ਅਗਰ ਇਸ ਇਸ ਵੀ ਪੁਆਇੰਟ ਤੇ ਥੋੜਾ ਜਿਹਾ ਅੱਗੇ ਡਿਸਕਸ ਕਰ ਲਈਏ। ਵਾਲਮੀਕੀ ਜੀ ਮਹਾਰਾਜ ਹੈ, ਵਾਲਮੀਕੀ ਜੀ ਮਹਾਰਾਜ ਦੇ ਜਿਹੜੇ ਵੰਸ਼ਜ ਹੈ, ਅੱਜ ਉਹ ਕਿੱਥੇ ਹੈ? ਅਛੂਤ ਮੰਨਿਆ ਜਾਂਦਾ ਹੈ ਜੀ।
ਹੂੰ।
ਕੌਣ ਆਪਣੀ ਕੁੜੀ ਵਿਆਹੁੰਦਾ ਜੀ ਉਹਨਾਂ ਨਾਲ? ਜੇ ਹਿੰਦੂ ਧਰਮ ਦੇ ਵਿੱਚ ਵਾਲਮੀਕੀ ਜੀ ਦੀ ਰਚਨਾ ਰਾਮਾਇਣ ਮਹਾਕਾਵਿ ਹੈ ਜੀ, ਇਸ ਤੋਂ ਵਧੀਆ ਬੈਟਰ ਸਪਿਰਚੁਅਲ ਪਵਿੱਤਰ ਰਚਨਾ ਹਿੰਦੂਆਂ 'ਚ ਨਹੀਂ।
ਰਚਨਾ।